ਤਾਂ ਤੋਂ ਇਹ ਸਾਰੀ ਚੀਜ਼ ਨੂੰ ਹੁਣ ਆਵਾਜ਼ ਪ੍ਰੈਸ ਦੀ بجائے ਮੈਂ ਸਾਡਾ ਫੈਸਲਾ ਪਰਿਵਾਰ ਦਾ ਸੀ ਨੂੰ ਸਪੋਰਟ ਦੇ ਰਹੇ ਹਾਂ ਠੀਕ ਹੁੰਦੇ ਉਹ ਲੋਕਾਂ ਨੂੰ ਜਿਹੜੇ ਬੈਠ ਕੇ ਤੁਹਾਡੇ ਨਾਲ ਚਾਹਾਂ ਕੀ ਇੰਟਰਵਿਊਆਂ ਕੀਤੀਆਂ ਉਹਨਾਂ ਨੇ ਵੀ ਜਿਹੜੇ ਉਹਦੇ ਵਿੱਚ ਆਪਣੇ ਸਪੋਰਟ ਲੈ ਜਾ ਰਹੇ ਲਿਖਾ ਦਿੱਤੇ ਸੀਗੇ ਬਿਆਨ ਜਾਂ ਹੋਰ ਕਿਉਂਕਿ ਦੇਖੋ ਜਿਹੜੀ ਸਾਡੇ ਪਰਿਵਾਰ ਦੀ ਇੱਕ ਮਰਿਆਦਾ ਹੁੰਦੀ ਹੈ ਹਨਾ ਤੇ ਆਪਾਂ ਜਿਹਦੇ ਨਾਲ ਬਹਿ ਕੇ ਖਾਣੇ ਨੇ ਇੱਕ ਵਾਰੀ ਉਹਦਾ ਆਪਣ ਨੂੰ ਧਰਮ ਨਿਵਾਉਣਾ ਹੁੰਦਾ ਉਹ ਇਨਸਾਨੀਅਤ ਦੇ ਉੱਤੇ ਡਿਪੈਂਡ ਕਰਦਾ ਉਹ ਬੰਦਾ ਕਿੰਨਾ ਕੀਦੀਪੀ ਸੋਚਦਾ ਜਾਂ ਕਿੰਨਾ ਕੋਲ ਹਲਕੇ ਚ ਮਿਲਦਾ ਪਾ ਉਹ ਕੋਈੁੰਦਾ ਇਹਨਾਂ ਗੱਲਾਂ ਨੂੰ ਵੇਖ ਕੇ ਕਿ ਜਦੋਂ ਤੁਸੀਂ ਕਿਸੇ ਵੀ ਕਮਰਸ਼ੀਅਲ ادارے ਦੇ ਨਾਲ ਕੋਈ ਵੀ ਗੱਲ ਕਰਦੇ ਹੋ ਜਾਂ ਕੁਝ ਕਰਦੇ ਹੋ ਜਾਂ ਤੁਸੀਂ ਥੋੜਾ ਜਆ ਇੰਨੇ ਕਹੂੰ ਦਰਦੀ ਦਾ ਸਾਡੇ ਨਾਲ ਰੱਖਣੀ ਚਾਹੀਦੀ ਤੁਹਾਨੂੰ ਵੀ ਸਾਨੂੰ ਥੋੜਾ ਜਆ ਪ੍ਰੋਖੇ ਕੇ ਲੈ ਲੈਣਾ ਹੈ ਨਾ ਤਾਂ ਚੰਗਾ ਲੱਗਦਾ ਸਰ ਪਰੰਤੂ ਜਿਹੜੇ ਸਾਡੇ ਨਾਲ ਅਸਲ ਵਿਰੋਧ ਮਾਰਤ ਤੋਂ ਜੁੜੇ ਹੋਏ ਨੇ ਉਹਨਾਂ ਨੇ ਸਾਰੇ ਪੱਤਰਕਾਰਾਂ ਨੇ ਮੈਂ ਹੁਣ ਤੁਹਾਡੇ ਕੋਈ ਦੇ ਨਾਮ ਲਵਾਂ ਕਾਫੀ ਲੰਬੀ ਲਿਸਟ ਹੋ ਜੰਮੀ ਬੜਿਆਪੁਰੇ ਬਿੱਗ ਇੰਟਰਵਿਊ ਹੋਣੇ ਬੜਿਆ ਉਹਨੇ ਮੇਰਾ ਬੋਲਿਆ ਹੋਇਆ ਮੈਟਰ ਵੀ ਲੈਣ ਦੀ ਕੋਸ਼ਿਸ਼ ਕੀਤੀ ਪਰ ਉਹਨੇ ਨਹੀਂ ਦਿੱਤਾ ਜਿਹੜੇ ਪੱਤਰਕਾਰ ਮੇਰੇ ਨਾਲ ਸੰਗਤ ਨੇ ਮੇਰੇ ਕੋਲ ਆਉਂਦੇ ਜਾਂਦੇ ਆ ਉਹਨਾਂ ਨੂੰ ਪਤਾ ਹੈ ਕਿ ਅਸੀਂ ਕੀ ਚਾਹੁੰਦੇ ਆ ਉਹ ਤਾਂ ਦੇਖੋ ਜੀ ਆਪਣਾ ਸ਼ੁਰੂ ਤੋਂ ਕਿਉਂਕਿ ਸਿੱਧੂ ਸਿੱਧੂ ਬਣਾਇਆ ਕਿੰਨਾ ਨੇ ਤੁਹਾਡੇ ਵਰਗੇ ਭੈਣ ਭਰਾਵਾਂ ਦੇ ਦਿਲ ਚੋਦੀ ਹੁੰਦਾ ਜਦ ਤੱਕ ਉਹ ਨਾਲ ਖੜੇ ਨੇ ਉਹ ਤਾਂ ਆਪਣਾ ਚੱਕਰੀ ਨਹੀਂ ਹੈਗਾ ਵੀ ਟੱਟ ਵੱਧਾ ਜਬ ਤੱਕ ਸਮਰਥਨ ਸਾਡੇ ਨਾਲ ਉਹਦੇ ਭੈਣ ਭਰਾਵਾਂ ਉਹਦੇ ਚਾਹਣ ਵਾਲਿਆਂ ਦਾ ਹੈਗਾ ਅਸੀਂ ਤਾਂ ਕਦੇ ਉਹਨੂੰ ਕਰੇ ਫੈਨ ਕਿਹਾ ਹੀ ਨਹੀਂ ਨਾ ਸਿੱਧੂ ਦੇਖਿਆ ਤਾਂ ਨਹੀਂ ਕਿ ਉਹ ਤਾਂ ਸਾਡਾ ਪਰਿਵਾਰ ਹੈ ਤੇ ਤੁਸੀਂ ਦੇਖਦੇ ਹੋਵੋਗੇ ਬੀਬੀਸੀ ਨੇ ਬੇਸ਼ੱਕ ਬੇਟਾ ਇਸ ਜਦੋਂ ਕਹਿਣਾ ਤਾਂ ਇੱਕ ਭਰੇ ਮੰਦ ਦੇ ਨਾਲ ਦੇਤੇ ਯਾਰ ਕਰ ਲਈਦਾ ਹੈ ਔਰ ਉਹ ਬੜੀ ਤੁਮਤਾ ਉਹਦੇ ਨਾਲ ਇਸ ਦਿਨ ਮਨਾਉਂਦਾ ਸੀਗਾ ਸਮਰਥਨ ਤੋਂ ਜਾਣ ਤੋਂ ਬਾਅਦ ਵੀ ਸਾਨੂੰ ਲੱਗਦਾ ਹੈ ਕਿ ਤੁਹਾਨੂੰ ਥੋੜੀ ਸ਼ਾਂਤੀ ਮਿਲਦੀ ਹੋਵੇਗੀ ਜਦੋਂ ਤੁਸੀਂ ਜਾਗ ਕਰਦੇ ਹੋ ਠੀਕ ਕਹੂੰਗੇ ਥੋੜੇ ਸਮੇਂ ਸੀ ਜਿਹੜੇ ਸਿੱਧੂ ਦੇ ਐਪੀ ਲਾਂਚ ਕੀਤੀ ਆ ਕੱਖਾਂ ਜਿਹੜੀ ਕ੍ਰਾਸ ਕਰਦੀ ਪੁੱਤਾ ਦੇਖੋ ਜੀ ਆਪਣਾ ਸ਼ੁਰੂ ਤੋਂ ਕਿਉਂਕਿ ਸਿੱਧੂ ਸਿੱਧੂ ਬਣਾਇਆ ਕਿੰਨਾ ਨੇ ਤੁਹਾਡੇ ਵਰਗੇ ਭੈਣ ਭਰਾਵਾਂ ਦੇ ਸਹਾਰੀ ਹੁੰਦਾ ਜਦ ਤੱਕ ਉਹ ਨਾਲ ਖੜੇ ਨੇ ਉਹ ਤਾਂ ਆਪਣਾ ਚੱਕਰੀ ਨਹੀਂ ਹੈਗਾ ਵੀ ਟੱਟ ਵੱਧਾ ਤਾਂ ਜਦ ਤੱਕ ਸਮਰਥਨ ਸਾਡੇ ਨਾਲ ਉਹ ਭੈਣ ਭਰਾਵਾਂ ਨੂੰ ਚਾਹਣ ਵਾਲਿਆਂ ਦਾ ਹੈਗਾ ਅਸੀਂ ਤੇ ਕਦੇ ਤੋਂ ਕਰੇ ਫੈਨ ਕਿ ਇਹ ਨਹੀਂ ਨਾ ਸਿੱਧੂ ਨੇ ਕਹਿਣਾ ਨਹੀਂ ਕਿ ਉਹ ਤਾਂ ਸਾਡਾ ਪਰਿਵਾਰ ਹੈ ਤੇ ਤੁਸੀਂ ਦੇਖਦੇ ਹੋਵੋਗੇ ਬੀਬੀਸੀ ਨੇ ਬੇਸ਼ੱਕ ਉਹ ਪਹਿਲਾਂ ਸਕਰੀਨਿੰਗ ਕਰਨੀ ਸੀ ਫਿਰ ਉਹਨੇ ਉਹਨੂੰ ਸਿੱਧਾ ਹੀ ਉਹ ਕੋ ਨੂੰ ਪਤਾ ਲੱਗਿਆ ਸੀ ਬੋਰਡ ਚਲੇ ਗਏ ਨੋਟਸ ਆਊਗਾ ਉਸ ਤੋਂ ਪਹਿਲਾਂ ਮੈਂ ਰਿਲੀਜ਼ ਨਹੀਂ ਕਰਤੀ ਪਰੰਤੂ ਇਹ ਸਾਰੀ ਚੀਜ਼ ਨੂੰ ਹੁਣ ਪ੍ਰੈਸ ਦੀ ਬਜਾਏ ਮੈਂ ਸਾਡਾ ਫੈਸਲਾ ਪਰਿਵਾਰ ਦਾ ਸੀ ਨੂੰ ਕੋਟ ਦੇ ਗ੍ਰਾਉਂਡ 'ਚ ਕੀਤਾ। ਕੀ ਕਹੋਗੇ ਉਹ ਲੋਕਾਂ ਨੂੰ ਜਿਹੜੇ ਬੈਠ ਕੇ ਤੁਹਾਡੇ ਨਾਲ ਚਾਹ ਸੀ ਕਿ ਇੰਟਰਵਿਊਆਂ ਕੀਤੀਆਂ ਉਹਨਾਂ ਨੇ ਵੀ ਜਿਹੜੇ ਉਹਦੇ ਵਿੱਚ ਆਪਣੇ ਛੋਟੇ ਰੱਖ ਲੈ ਜਾਨੇ ਦਿੱਤੇ ਹੈਗੇ ਬਿਆਨ ਜਾਂ ਹੋਰ ਬਿਲਕੁਲ ਦੇਖੋ ਜਿਹੜੀ ਸਾਡੇ ਪਰਿਵਾਰ ਦੀ ਇੱਕ ਮਰਿਆਦਾ ਹੁੰਦੀ ਹੈ ਹਨਾ ਆਪਾਂ ਜਿਹਦੇ ਨਾਲ ਬਹਿ ਕੇ ਖਾ ਲਏ ਨੇ ਇੱਕ ਵਾਰੀ ਉਹਦਾ ਆਪਾਂ ਨੂੰ ਇੱਕ ਧਰਮ ਨਿਭਾਉਣਾ ਹੁੰਦਾ ਉਹ ਇਨਸਾਨੀਅਤ ਦੇ ਉੱਤੇ ਡਿਪੈਂਡ ਕਰਦਾ ਹੈ ਕਿ ਬੰਦਾ ਕਿੰਨਾ ਕਿ ਡੀਪਲੀ ਸੋਚਦਾ ਜਾਂ ਕਿੰਨਾ ਘਰ ਹਲਕੇ ਚ ਲੈਂਦਾ ਹੈ। ਤਾਂ ਜੇ ਤੁਹਾਨੂੰ ਇਹਨਾਂ ਗੱਲਾਂ ਨੂੰ ਵੇਖ ਕੇ ਵੀ ਜਦੋਂ ਤੁਸੀਂ ਕਿਸੇ ਵੀ ਕਮਰਸ਼ੀਅਲ ادارے ਦੇ ਨਾਲ ਕੋਈ ਇਤਬਾਅ ਕਰਦੇ ਹੋ ਜਾਂ ਕੁਝ ਕਰਦੇ ਹੋ ਜਾਂ ਤੁਸੀਂ ਥੋੜਾ ਜਆ ਇੰਨੀ ਕ ਹੰਦਰਦੀ ਦਾ ਸਾਡੇ ਨਾਲ ਰੱਖਣੀ ਚਾਹੀਦੀ ਤੁਹਾਨੂੰ ਵੀ ਸਾਨੂੰ ਥੋੜਾ ਜਆ ਭਰੋਸੇ ਕੇ ਨਾਲ ਲੈਂਦੇ ਹਨ ਤਾਂ ਚੰਗਾ ਲੱਗਦਾ ਸਾਨੂੰ ਪਰੰਤੂ ਜਿਹੜੇ ਸਾਡੇ ਨਾਲ ਅਸਲ ਜੁਲੋਦਮਾਗ ਤੋਂ ਜੁੜੇ ਹੋਏ ਨੇ ਉਹਨਾਂ ਨੇ ਸਾਰੇ ਪੱਤਰਕਾਰਾਂ ਨੇ ਮੈਂ ਹੁਣ ਥੋੜੇ ਕੁਝ ਦੇ ਨਾਮ ਲਵਾਂ ਕਾਫੀ ਲੰਬੀ ਲਿਸਟ ਹੋ ਜੂਗੀ ਬੜਿਆਂ ਕੋਲੇ ਬਿਠੀ ਹੋਣੇ ਬੜਿਆ ਉਹਨੇ ਮੇਰਾ ਬੋਲਿਆ ਹੋਇਆ ਮੈਟਰ ਵੀ ਲੈਣ ਦੀ ਕੋਸ਼ਿਸ਼ ਕੀਤੀ ਪਰ ਉਹਨੇ ਨਹੀਂ ਦਿੱਤਾ ਜਿਹੜੇ ਪਤ ਪ੍ਰਕਾਰ ਮੇਰੇ ਨਾਲ ਸੰਪਰਕ ਨੇ ਮੇਰੇ ਕੋਲੇ ਆਉਂਦੇ ਜਾਂਦੇ ਆ ਉਹਨਾਂ ਨੂੰ ਪਤਾ ਹੈ ਵੀ ਅਸੀਂ ਕੀ ਚਾਹੁੰਦੇ ਆ ਤਾਂ ਉਹਨਾਂ ਨੇ ਸਾਥ ਨਹੀਂ ਦਿੱਤਾ ਤਾਂ ਕੁਝ ਆਪਣੇ ਤੋਂ ਵਾਅਦਾ ਖਲਾਫੀ ਵੀ ਕੀਤੀ ਹੈ ਜਿਹੜੇ ਗਏ ਵੀ ਨਿਰਵਾਸ ਸਿੱਧੂ ਨੇ ਬਸ ਝੂਠ ਦੀ ਗੱਲ ਕੀਤੀ ਹੈ ਵੀ ਦੋ ਚਾਰ ਝੂਠ ਨੇ ਇਹ ਤੁਹਾਨੂੰ ਲੱਗਦਾ ਵੀ ਉਹੀ ਨੇ ਜਿਹੜੇ ਬੀਬੀ ਜੀ ਦੇ ਉੱਤੇ ਬੈਠੇ ਬੋਲ ਰਹੇ ਨੇ ਉਹਨਾਂ ਦਾ ਜ਼ਿਕਰ ਕਰ ਰਹੇ ਸਿੱਧੂ ਬਿਹਤਰ ਹੁੰਦਾ ਜੇ ਸਿੱਧੂ ਹੁੰਦਾ ਤਾਂ ਸ਼ਾਇਦ ਹੋਰ ਵਧੀਆ ਕਲੀਅਰ ਕਰ ਦੇਣਾ ਸੀ ਪਰੰਤੂ ਇਹ ਜਦੋਂ ਮੈਂ ਸਮਝ ਕੇ ਬਿਕਰਦਾ ਜੋ ਮੈਨੂੰ ਦਿੱਖਦਾ ਹੁੰਦਿਆ ਨੇ ਤੁਸੀਂ ਸੱਚ ਜਾਣਿਓ ਜੋ ਸਿੱਧੂ ਦੀ ਹਾਲਤ ਸੀ ਨਾ ਮੇਰੀ ਉਸ ਤੋਂ ਵੀ ਬੱਤਰ ਕਰਤੀ ਨਾ ਲੋਕਾਂ ਨੇ ਆਹੀ ਦਵਾ ਉਹਦੇ ਉੱਤੇ ਸੀ ਨਹੀਂ ਉਹ ਸੋਨਾ ਪੈਸਾ ਕਮਾਉਂਦਾ ਸੀ ਅੱਛਾ ਉਹਦਾ ਪਰਿਵਾਰ ਸੀ ਮਾਪੇ ਸੀ ਮਨ ਐਵਰੀਥਿੰਗ ਸਾਰਾ ਕੁਝ ਵਧੀਆ ਪਰੰਤੂ ਫਿਰ ਵੀ ਉਹਦੇ ਦਿਮਾਗ ਤੇ ਕਿੰਨਾ ਵਜਨ ਇਹਨਾਂ ਲੋਕਾਂ ਨੇ ਪਾਇਆ ਹੋਇਆ ਸੀ ਕਿ ਜਿਹਨੇ ਸਟਾਈਕ ਮਾਰਤੀ ਕਿ ਜਿਹਨੇ ਲੋਹ ਕਰਤਾ ਕਿ ਜਿਹਨੇ ਬਰਖਾਸਤ ਕੀਤੀ ਉਹਨੂੰ ਕਿਸੇ ਗੁਰੂ ਘਰ ਵੀ ਮੱਥਾ ਟੇਕਣ ਹੀ ਨਹੀਂ ਦਿੰਦੇ ਸੀ ਉਸ ਸਮੇਂ ਵੀ ਉਹਦੇ ਕੋਈ ਪਰਚਾ ਵਾੜਾ ਉਹ ਚਲਾ ਗਿਆ ਹੁਣ ਸਿੱਧੂ ਚੰਗਾ ਹੋ ਗਿਆ ਹੁਣ ਉਹਦਾ ਪਿਓ ਮਾਰਾ ਹੋ ਗਿਆ ਹੁਣ ਹੋ ਸਕਦਾ ਕੱਲ ਨੂੰ ਤਾਂ ਤੁਸੀਂ ਪਰਵਾਹ ਨਾ ਕਰੋ ਉਸ ਗੱਲ ਦੀ ਦੇਖੋ ਸਾਡਾ ਕੋਈ ਵੀ ਦਿਨ ਹੁੰਦਾ ਚਾਹੇ 11 ਜੂਨ ਹੈ ਚਾਹੇ ਵਰਸੀ ਦਾ ਦਿਨ ਹੈ ਉਦੋਂ ਪ੍ਰਭਾਵਿਤ ਕਰਨ ਦੀ ਕੋਈ ਨਾ ਕੋਈ ਪ੍ਰੋਗਰਾਮ ਮਿਥਿਆ ਜਾਂਦਾ ਚਾਹੇ ਕੋਈ ਸਰਕਾਰ ਮਿਥਲੇ ਚਾਹੇ ਕੋਈ ਅਧਾਰਾ ਨਿਥਲੇ ਅੱਜ 11 ਜੂਨ ਸੀ ਉਹਨਾਂ ਨੂੰ ਪਤਾ ਸੀ 11 ਜੂਨ ਅਸਰ ਸੀ ਰਿਲੀਜ਼ ਕਰਨੀ ਰੋਦੇ ਵਿੱਚ ਡਾਕੂਮੈਂਟਰੀ ਆ ਠੋਕਦਾ ਤੁਸੀਂ ਲੋਕ ਤੇ ਤਾਂ ਸਿੱਧੂ ਦੀ ਨੂੰ ਕਿਸੇ ਤਰੀਕੇ ਨਾਲ ਪ੍ਰਭਾਵਿਤ ਨਹੀਂ ਕਰ ਸਕਦੇ ਸ਼ਰੀਰਕ ਤੌਰ ਤੇ ਮਰਿਆ ਪਰੰਤੂ ਅੱਜ ਵੀ ਜਿੰਦਾ ਹੈ